ਜੀ ਚੱਕੀ ਦਾ ਕੇਸ ਹੈ ਜੀ ਸਹੀ ਜਰਨਲ ਤੇਰੇ ਕੇ ਅੱਜ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਘੁੰਮਣ ਵਾਸਤੇ ਔਰ ਇਹ ਏਰੀਆ ਦੇ ਵਿੱਚ ਇੱਕ ਜਾਇਜ਼ਾ ਲੈਣ ਵਾਸਤੇ ਆਈ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਤਨ ਸਿੰਘ ਜੀ ਚੱਕੀ ਤਾਂ ਕੇਸ ਹੈ ਜੀ ਸ਼ਹੀਦ ਜਰਨੈਲ ਚੇੜੇ ਕੇ ਅੱਜ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਘੁੰਮਣ ਵਾਸਤੇ ਔਰ ਇਹ ਏਰੀਆ ਦੇ ਵਿੱਚ ਇੱਕ ਜਾਇਜ਼ਾ ਲੈਣ ਵਾਸਤੇ ਆਇਓ ਕਿ ਜਾਂ ਤੁਸੀਂ ਵੈਸੇ ਘੁੰਮਣ ਵਾਸਤੇ ਆਏ ਨਹੀਂ ਨਹੀਂ ਅੱਜ ਅਦਰ ਦਰਬਾਰ ਸਾਹਿਬ ਵਾਲ ਆਇਆ ਸੀ ਤੇ ਮੈਂ ਕਿਹਾ ਚਲੋ ਡੇਰਾ ਬਾਬਾ ਨਾਨਕ ਉੱਥੇ ਗੁਤਾਵਾਂ ਦੇ ਦਸਤ ਕਰ ਸਕੀ ਉਹਤੇ ਦਰਸ਼ਨ ਕਰਕੇ ਬਾਹਰ ਕਈ ਸੰਗਠਨਾਂ ਨੂੰ ਵੀ ਮਿਲੇ ਜੀ ਉਹਨਾਂ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸਾਡਾ ਇਹ ਪਰ ਉਹ ਪੁੱਛਦੇ ਸੀ ਵੀ ਤੁਸੀਂ ਇੱਥੇ ਆਏ ਹੋ ਤੇ ਇੱਥੇ ਆਣ ਵਾਲੇ ਟਾਈਮ ਜਿੰਨੀ ਚੁਗੜਾ ਹੋਣੀ ਹੈ ਤੁਸੀਂ ਉਸ ਵਜ੍ਹਾ ਉਸ ਵੇਰਕ ਲਈ ਆਏ ਹੋ ਜੀ ਤੇ ਮੈਂ ਕਿਹਾ ਨਹੀਂ ਨਹੀਂ ਮੈਂ ਤਾਂ ਦਰਸ਼ਨ ਕਰਨ ਆਇਆ ਤੇ ਜਿਹੜੇ ਸਾਡੇ ਪਿਤਾ ਜੀ ਹੈ ਉਹਨਾਂ ਦੀ ਸ਼ਾਦ ਦੇ ਦਿੱਤੀ ਹੈ ਕੋਈ ਵੋਟਾਂ ਪਿੱਛੇ ਨਹੀਂ ਦਿੱਤੀ ਇਹ ਤਾਂ ਅਗਰ ਪੰਥ ਅਗਰ ਸਾਨੂੰ ਹੰਗਾਰਾ ਦੇਗਾ ਵੀ ਅਸੀਂ ਸੰਗਤਾ ਦੇ ਵਿੱਚ ਵਿਚਦੇ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸ਼ੀਰ ਪਰਵਾਹ ਤੋਂ ਤੁਹਾਡੇ ਤੋਂ ਵੱਡਾ ਕੋਈ ਪਰਿਵਾਰ ਨਹੀਂ ਹੈ ਤੁਸੀਂ ਇੱਥੇ ਤੋਂ ਆ ਕੇ ਖੜੋ ਅਸੀਂ ਤੁਹਾਡਾ ਸਾਥ ਦੇਵਾਂਗੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਈ ਇਲੈਕਸ਼ਨ ਕਰਨ ਵਾਸਤੇ ਨਹੀਂ ਆਏ ਅਸੀਂ ਤਾਂ ਇਸ ਕਰਕੇ ਅੱਗੇ ਅਗਰ ਸੰਗਤ ਗਈ ਹੈ ਕਿ ਆ ਰਹੇ ਆ ਜਿਹਨਾਂ ਇਹ ਸਾਰੀਆਂ ਪਾਰਟੀਆਂ ਹਾਰ ਚੁੱਕੀਆਂ ਔਰ ਅਸੀਂ ਔਰ ਸਾਰੇ ਵਰਦ ਦੇ ਵਿੱਚ ਇਹ ਹਵਾ ਚੱਲੇ ਕਿ ਸਿੱਖ ਹਾਰ ਕੇ ਘਰ ਬੈਗੇ ਮੈਂ ਉਹਨਾਂ ਨੂੰ ਦੱਸਣਾ ਚਾਹਨਾ ਕਿ ਸਿੱਖਾਂ ਜੀ ਹਾਰੇ ਨਹੀਂ ਨਾ ਸਿੱਖਤ ਕਦੀ ਖਤਮ ਹੋ ਸਕਦੇ ਇਹ ਤਾਂ ਗੱਜਾ ਸਿੰਘ ਬੋਤਾ ਸਿੰਘ ਨੂੰ ਅਸੀਂ ਜਦ ਦੇਖੇ ਆਮ ਹੈ ਇਹ ਦੱਸਾਂਗੇ ਅਸੀਂ ਕਦੀ ਹਾਰਦੇ ਨਹੀਂ ਅਭਿਸ਼ਯ ਜਿੱਤ ਪ੍ਰਾਪਤ ਕਰਦੇ ਤੇ ਜਿਹੜੀਆਂ ਸਾਡੀਆਂ ਬਾਦ ਦੀ ਅੱਖਾ ਛਾ ਦੇ ਤੇ ਲਕੀਆਂ ਵੀ ਕੋਈ ਕੋਈ ਆਵਾਜ਼ ਉੱਠੇ ਸਿੱਖਾ ਦੇ ਅਸੀਂ ਉਹ ਚਾਹਦੇ ਆ ਕਿ ਉਹ ਆਵਾਜ਼ ਉੱਠੇ ਤੇ ਉਹ ਆਜ ਗੂੰਜੇ ਜੀ ਤੇ ਜੇ ਸੰਗਤਾਂ ਹੁਕਮ ਲਾ ਦਿੰਦੀਆਂ ਹਨ ਤੁਹਾਨੂੰ ਪਿੱਛੇ ਇਲੈਕਸ਼ਨ ਲੜੋ ਹਾਂਜੀ ਸਿੱਖੇ ਤੁਹਾਡਾ ਕੀ ਵਿਚਾਰ ਰਹੇ ਪਹਿਲਾਂ ਤਾਂ ਸਾਰ ਪਹਿਲਾਂ ਮੈਂ ਇਹ ਚਾਹਾਂਗਾ ਕਿ ਸਾਰਾ ਪੰਥ ਇਕੱਠਾ ਹੋਏ ਇੱਕ ਚੰਡੇ ਥੱਲੇ ਇਕੱਠਾ ਹੋਏ ਉਸ ਬਾਅਦ ਅਸੀਂ ਇੱਕ ਰਾਹ ਲਿਖੀ ਤੇ ਉਸ ਰਾਹ ਤੇ ਅਗਰ ਮਨੂ ਸੰਗਤ ਕਹੇਗੀ ਤੇ ਸੰਗਤ ਦਾ ਹੁਕਮ ਹਜ਼ੂਰ ਦਾ ਹੁਕਮ ਹੁੰਦਾ ਹੈ ਤਾਂ ਅਸੀਂ ਅੱਗੇ ਵਧਣ ਨੂੰ ਤਿਆਰ ਆਂ ਬਹੁਤ ਬਹੁਤ ਧੰਨਵਾਦ ਜੀ ਬਾਈ ਖਾਲਸਾ ਵਾਹਿਗੁਰੂ ਜੀ ਮੱਤੇ